ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੱਜਣੋ, ਮਿੱਤਰੋ, ਦੋਸਤੋ, ਅੱਜ ਤੁਹਾਡੇ ਸਾਹਮਣੇ ਜੋ ਕਵਿਤਾ ਪੇਸ਼ ਕਰਨ ਲੱਗੇ ਆਂ, ਇਹ ਨਵੇਂ ਜ਼ਮਾਨੇ ਦੀ ਕਵਿਤਾ ਹੈ। ਪਿਛਲੇ ਜ਼ਮਾਨੇ ਵਿੱਚ ਭਾਵੇਂ ਬਜ਼ੁਰਗ ਤੁਰ ਕੇ ਰਿਸ਼ਤੇਦਾਰੀਆਂ 'ਚ ਜਾਂਦੇ ਸੀ, ਬੱਚੇ ਜਿਹੜੇ ਪੜ੍ਹਦੇ ਸੀ ਧਰਤੀ ਤੇ ਬੈਠ ਕੇ ਪੜ੍ਹਦੇ ਸੀ। ਜ਼ਮਾਨਾ ਬਦਲ ਗਿਆ, ਸਾਈਕਲਾਂ ਦਾ ਆ ਗਿਆ, ਸਾਈਕਲਾਂ ਤੇ ਸਕੂਲ ਜਾਣ ਲੱਗੇ, ਫੇਰ ਜ਼ਮਾਨਾ ਬਦਲ ਗਿਆ। ਹੁਣ ਮੁੰਡਾ ਬਾਪੂ ਨੂੰ ਕਹਿੰਦਾ, ਕਹਿੰਦਾ, "ਬਾਪੂ, ਮੋਟਰਸਾਈਕਲ ਲੈ ਕੇ ਦੇ ਦੇ।" ਬਾਪੂ ਨੇ ਮੋਟਰਸਾਈਕਲ ਜਾਮਾ ਕਢਵਾ ਕੇ ਦੇ ਦਿੱਤਾ। ਜਦੋਂ 4 ਦਿਨ ਸਕੂਲ ਗਿਆ ਤਾਂ ਕੀ ਦੇਖਿਆ ਕਿ ਉਹਦੇ ਦੋਸਤ ਕਾਰਾਂ ਤੇ ਸਕੂਲ ਆਉਂਦੇ ਨੇ। ਘਰੇ ਲਿਆ ਕੇ ਆਪਣੇ ਬਾਪੂ ਦੇ ਕੋਲ ਆਪਣਾ ਜਾਮਾ ਮੋਟਰਸਾਈਕਲ ਖੜਾਤਾ, ਕਹਿੰਦਾ, "ਬਾਪੂ, ਜੇ ਤਾਂ ਮੈਨੂੰ ਕਾਰ ਲੈ ਕੇ ਦੇਏਗਾ, ਮੇਰੇ ਦੋਸਤਾਂ ਵਾਂਗ ਵੱਡੀ ਗੱਡੀ ਲੈ ਕੇ ਦੇਏਗਾ, ਤਾਂ ਸਕੂਲ ਜਾਊਂਗਾ, ਨਹੀਂ ਤੇਰਾ ਜਾਮਾ ਆ ਖੜਾ ਹੈ।" ਇਸ ਕਵਿਤਾ ਨੂੰ ਭਾਈ ਭੂਰਾ ਸਿੰਘ ਨੰਗਲਾਂ ਵਾਲਿਆਂ ਨੇ ਲਿਖਿਆ ਹੈ, ਜਿਸ ਨੂੰ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਗੋਬਿੰਦਪੁਰਾ, ਮਹਿੰਦਰ ਸਿੰਘ ਦਰਗਾਪੁਰ ਇਉਂ ਪੇਸ਼ ਕਰਦੇ ਨੇ ਜੀ।
ਹੋ ਜੇ ਤਾਂ ਹੋਰ ਪੜ੍ਹਾਉਣਾ ਬਾਪੂ ਗੱਡੀ ਲਿਆ ਦੇ ਤੂੰ, ਬਾਪੂ ਗੱਡੀ ਲਿਆ ਦੇ ਤੂੰ। ਅੜੀ ਜੱਟ ਦੀ ਹੋ ਗਈ, ਅੜੀ ਜੱਟ ਦੀ ਹੋ ਗਈ, ਮੇਰੀ ਹਿੰਡ ਪੁਗਾ ਦੇ ਤੂੰ। ਅੜੀ ਜੱਟ ਦੀ ਹੋ ਗਈ, ਮੇਰੀ ਹਿੰਡ ਪੁਗਾ ਦੇ ਤੂੰ।
ਤੂੰ ਰੀਸ ਵੱਡਿਆਂ ਦੀ ਕਰਨੀ, ਮੈਂ ਤਾਂ ਘੱਟ ਕਹਾਉਣਾ ਨੀ। ਆ ਖੜਾ ਤੇਰਾ ਜਾਮਾ, ਹੁਣ ਮੈਂ ਕਦੇ ਚਲਾਉਣਾ ਨੀ। ਆ ਖੜਾ ਤੇਰਾ ਜਾਮਾ, ਹੁਣ ਮੈਂ ਕਦੇ ਚਲਾਉਣਾ ਨੀ।
ਹੋ ਵੱਡੇ ਬੰਦੇ ਦੀ ਰੀਸ ਪੁੱਤਰਾ ਖੂੰਜੇ ਲਾਉਂਦੀ ਐ, ਕਹਿਣਾ ਖੂੰਜੇ ਲਾਉਂਦੀ ਐ। ਕਿਸ਼ਤ ਭਰੀ ਨਹੀਂ ਜਾਣੀ, ਉਹਦੀ ਬਹੁਤੀ ਆਉਂਦੀ ਐ। ਕਿਸ਼ਤ ਭਰੀ ਨਹੀਂ ਜਾਣੀ, ਉਹ ਤਾਂ ਬਹੁਤੀ ਆਉਂਦੀ ਐ।
ਆਪਣਾ ਕੰਮ ਹੈ ਫਿੱਟ, ਕਿਤੇ ਤੂੰ ਫੇਲ ਕਰਾ ਦੀਂ ਨਾ, ਓਏ ਪੁੱਤਰਾ ਫੇਲ ਕਰਾ ਦੀਂ ਨਾ। ਬੜਾ ਸਾਂਭ ਕੇ ਰੱਖਿਆ ਜਾਮਾ, ਕਿਤੇ ਵਿਕਾ ਦੀਂ ਨਾ। ਬੜਾ ਸਾਂਭ ਕੇ ਰੱਖਿਆ ਜਾਮਾ, ਕਿਤੇ ਵਿਕਾ ਦੀਂ ਨਾ।
ਹੋ 10-10 ਲੱਖ ਦੀ ਗੱਡੀ ਲੋਕੀ ਨਵੀਂ ਲਿਆਉਂਦੇ ਨੇ, ਲੋਕੀ ਨਵੀਂ ਲਿਆਉਂਦੇ ਨੇ। ਮੈਂ ਜਾਮੇ ਤੇ ਜਾਵਾਂ, ਮੈਨੂੰ ਬਹੁਤ ਚੜ੍ਹਾਉਂਦੇ ਨੇ। ਮੈਂ ਜਾਮੇ ਤੇ ਜਾਵਾਂ, ਮੈਨੂੰ ਬਹੁਤ ਚੜ੍ਹਾਉਂਦੇ ਨੇ।
ਉਹ ਕੁਝ ਮਰਜ਼ੀ ਹੋ ਜਾਵੇ, ਮੈਂ ਤਾਂ ਘੱਟ ਕਹਾਉਣਾ ਨੀ, ਓਏ ਬਾਪੂ ਘੱਟ ਕਹਾਉਣਾ ਨੀ। ਆ ਖੜਾ ਤੇਰਾ ਜਾਮਾ, ਹੁਣ ਮੈਂ ਕਦੇ ਚਲਾਉਣਾ ਨੀ। ਆ ਖੜਾ ਤੇਰਾ ਜਾਮਾ, ਹੁਣ ਮੈਂ ਮੁੜ ਕੇ ਚਲਾਉਣਾ ਨੀ।
ਹੋ ਸਮਝ ਕੋਈ ਨਾ ਆਉਂਦੀ, ਕਿਹਦੇ ਹੱਥ ਤੇ ਚੜ੍ਹ ਗਿਆ ਤੂੰ, ਕਿਹਦੇ ਹੱਥੀਂ ਚੜ੍ਹ ਗਿਆ ਤੂੰ। ਰੋਜ਼ ਚਲਾਉਂਦਾ ਜਾਮਾ, ਰੋਜ਼ ਚਲਾਉਂਦਾ ਜਾਮਾ, ਪੁੱਤਰਾ ਕਾਹਤੋਂ ਅੜ ਗਿਆ ਤੂੰ? ਰੋਜ਼ ਚਲਾਉਂਦਾ ਜਾਮਾ ਪੁੱਤਰਾ, ਅੱਜ ਤਾਂ ਅੜ ਗਿਆ ਤੂੰ।
ਉਹ ਐਡੀ ਕਿਹੜੀ ਕਮਾਈ, ਝੁੱਗਾ ਚੌੜ ਕਰਾ ਦੀਂ ਨਾ, ਓਏ ਪੁੱਤਰਾ ਚੌੜ ਕਰਾ ਦੀਂ ਨਾ।
ਬੜਾ ਸਾਂਭ ਕੇ ਰੱਖਿਆ ਐ, ਬੜਾ ਸਾਂਭ ਕੇ ਰੱਖਿਆ ਜਾਮਾ ਕਿਤੇ ਵਿਕਾ ਦੀਂ ਨਾ। ਬੜਾ ਸਾਂਭ ਕੇ ਰੱਖਿਆ ਜਾਮਾ ਕਿਤੇ ਵਿਕਾ ਦੀਂ ਨਾ।
ਉਹ ਦੇਣ ਗੱਡੀ ਨੂੰ ਰੇਸਾਂ ਕੋਲ ਦੀ ਜਦੋਂ ਲੰਘਾਉਂਦੇ ਨੇ, ਕੋਲ ਦੀ ਜਦੋਂ ਲੰਘਾਉਂਦੇ ਨੇ, ਸੰਗ ਲੱਗਦੀ ਮੈਨੂੰ, ਸੰਗ ਲੱਗਦੀ ਮੈਨੂੰ ਕਹਿ ਕੇ ਸੂਮ ਬੁਲਾਉਂਦੇ ਨੇ, ਸੰਗ ਲੱਗਦੀ ਮੈਨੂੰ ਕਹਿ ਕੇ ਸੂਮ ਬੁਲਾਉਂਦੇ ਨੇ।
ਉਹ ਮੈਂ ਕਾਲਜ ਨਹੀਂ ਜਾਣਾ, ਮੈਂ ਕਾਲਜ ਨਹੀਂ ਜਾਣਾ, ਤੈਂ ਤਾਂ ਪੈਸਾ ਲਾਉਣਾ ਨੀ ਬਾਪੂ, ਤੈਂ ਪੈਸਾ ਲਾਉਣਾ ਨੀ। ਆਖਣਾ ਤੇਰਾ ਜਾਮਾ, ਆਖਣਾ ਤੇਰਾ ਜਾਮਾ ਹੁਣ ਮੈਂ ਕਦੇ ਚਲਾਉਣਾ ਨੀ। ਆਖਣਾ ਤੇਰਾ ਜਾਮਾ ਹੁਣ ਮੈਂ ਕਦੇ ਚਲਾਉਣਾ ਨੀ।
ਹੋ ਤੂੰ ਤਾਂ ਪੁੱਤਰਾ ਨਿਆਣਾ ਐਵੇਂ ਰੌਲਾ ਪਾਉਣਾ ਤੂੰ, ਚਾਰ ਕਿੱਲਿਆਂ ਦੇ ਉੱਤੇ ਗੱਡੀ ਨਵੀਂ ਲਿਆਉਣਾ ਤੂੰ, ਚਾਰ ਕਿੱਲਿਆਂ ਉੱਤੇ ਗੱਡੀ ਨਵੀਂ ਲਿਆਉਣਾ ਤੂੰ।
ਭੋਂ ਆਪਣੇ ਕੋਲ ਥੋੜ੍ਹੀ, ਭੋਂ ਆਪਣੇ ਕੋਲ ਥੋੜ੍ਹੀ, ਗਹਿਣੇ ਤੂੰ ਕਰਵਾ ਦੀਂ ਨਾ, ਓਏ ਪੁੱਤਰਾ ਤੂੰ ਕਰਵਾ ਦੀਂ ਨਾ। ਬੜਾ ਸਾਂਭ ਕੇ ਰੱਖਿਆ, ਇਹ ਬੜਾ ਸਾਂਭ ਕੇ ਰੱਖਿਆ ਜਾਮਾ ਕਿਤੇ ਵਿਕਾ ਦੀਂ ਨਾ। ਇਹ ਬੜਾ ਸਾਂਭ ਕੇ ਰੱਖਿਆ ਜਾਮਾ ਤੂੰ ਵਿਕਾ ਦੀਂ ਨਾ।
ਉਹ ਛੱਡ ਪਿਛਲੀਆਂ ਗੱਲਾਂ ਬਾਪੂ ਚੱਲੂਗੀ ਮੇਰੀ, ਓਏ ਅੱਜ ਤਾਂ ਚੱਲੂਗੀ ਮੇਰੀ। ਜਾਊਂ ਟੂਰ ਤੇ ਲੈ ਕੇ, ਜਾਊਂ ਟੂਰ ਤੇ ਲੈ ਕੇ ਲਾ ਦੂੰ ਨੋਟਾਂ ਦੀ ਢੇਰੀ, ਜਾਊਂ ਟੂਰ ਤੇ ਲੈ ਕੇ ਲਾ ਦੂੰ ਨੋਟਾਂ ਦੀ ਢੇਰੀ।
ਉਹ ਨਾਲੇ ਕਰੂੰ ਪੜ੍ਹਾਈ, ਤੈਂ ਤਾਂ ਪੈਸਾ ਲਾਉਣਾ ਨੀ, ਓ ਬਾਪੂ ਪੈਸਾ ਲਾਉਣਾ ਨੀ। ਆਖਣਾ ਤੇਰਾ ਜਾਮਾ ਮੁੜ ਕੇ ਕਦੇ ਚਲਾਉਣਾ ਨੀ, ਆਖਣਾ ਤੇਰਾ ਜਾਮਾ ਮੁੜ ਕੇ ਕਦੇ ਚਲਾਉਣਾ ਨੀ।
ਓ ਭੂਰਾ ਸਿੰਘਾ ਸੋਚ, ਸੋਚ ਹੈ ਨਵੇਂ ਜ਼ਮਾਨੇ ਦੀ, ਸੋਚ ਹੈ ਨਵੇਂ ਜ਼ਮਾਨੇ ਦੀ। ਕਰਦੇ ਖਰਚ ਬਥੇਰਾ, ਕਰਦੇ ਖਰਚ ਬਥੇਰਾ, ਆਮਦਨ ਹੈ ਨਾ ਆਨੇ ਦੀ। ਕਰਦੇ ਖਰਚ ਬਥੇਰਾ, ਆਮਦਨ ਹੈ ਨਾ ਆਨੇ ਦੀ।
ਉਹ ਵਿੱਚ ਨੰਗਲੇ ਦੇ ਭੰਡੀ ਪੁੱਤਰਾ ਤੂੰ ਕਰਵਾ ਦੀਂ ਨਾ, ਓਏ ਮੇਰੀ ਤੂੰ ਕਰਵਾ ਦੀਂ ਨਾ। ਬੜਾ ਸਾਂਭ ਕੇ ਰੱਖਿਆ, ਬੜਾ ਸਾਂਭ ਕੇ ਰੱਖਿਆ ਜਾਮਾ ਕਿਤੇ ਵਿਕਾ ਦੀਂ ਨਾ। ਬੜਾ ਸਾਂਭ ਕੇ ਰੱਖਿਆ ਜਾਮਾ ਕਿਤੇ ਵਿਕਾ ਦੀਂ ਨਾ।
ਬਸ।